ਅ, ਸਰਕਾਰੀ ਸਕੂਲ ਭਾਦਸੋਂ ਦੇ ਵਿੱਚ ਐਨਸੀਸੀ ਕੈਂਪ ਆ ਜਿਹੜਾ ਉਹ ਦਸ ਰੋਜ਼ਾ ਲਗਾਇਆ ਗਿਆ, ਜਿਸ ਦੇ ਵਿੱਚ ਚੌਦਾਂ ਬਟਾਲੀਅਨ ਰਿਪੁਦਮਨ ਕਾਲਜ ਨਾਭਾ ਤੋਂ ਇਲਾਵਾ ਪੰਜਾਬ ਦੀਆਂ ਕਈ ਬਟਾਲੀਅਨ ਦੇ ਅ, ਬੱਚੇ ਨੇ ਜਿਹੜੇ ਉਹ ਇਸ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੋਂ ਕਿ ਤਿੰਨ ਸੌ ਦੇ ਲਗਭਗ ਜਿਹੜੇ ਅ, ਬੱਚੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਸੌ ਲੜਕੀਆਂ ਵੱਲੋਂ ਵੀ ਅ, ਭਾਗ ਲਿਆ ਗਿਆ, ਜਿੱਥੇ ਕਿ ਡਿਸਪਲਿਨ ਦੇ ਵਿੱਚ ਰਹਿਣਾ ਐਨਸੀਸੀ ਕੈਂਪ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ। ਜਿੱਥੋਂ ਕਿ ਬੱਚਿਆਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਬੱਚਿਆਂ ਨੇ ਗੱਲਬਾਤ ਕੀਤੀ ਹੈ ਕਿ ਸਾਨੂੰ ਡਿਸਪਲਿਨ ਦੇ ਵਿੱਚ ਰਹਿਣਾ ਸਿਖਾਇਆ ਜਾਂਦਾ, ਵੱਖ-ਵੱਖ ਟ੍ਰੇਨਿੰਗਾਂ ਜਿਹੜੀਆਂ ਉਹ ਸਾਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਦੀ ਸਾਨੂੰ ਫੀਲਿੰਗ ਆ ਰਹੀ ਹੈ ਜਿਸ ਤਰ੍ਹਾਂ ਕਿ ਅਸੀਂ ਆਰਮੀ ਦੇ ਵਿੱਚ ਹੁੰਦੇ ਹਾਂ, ਜਿੱਥੋਂ ਕਿ ਅਰੇਂਜਮੈਂਟ ਵੀ ਬਹੁਤ ਵਧੀਆ ਨੇ ਜਿਹੜੇ ਅ, ਖਾਣੇ ਨੂੰ ਲੈ ਕੇ ਇਸ ਸਕੂਲ ਦੇ ਇਸ ਕੈਂਪ ਦੇ ਵਿੱਚ ਕੀਤੇ ਗਏ ਨੇ, ਉਹ ਵੀ ਬੱਚਿਆਂ ਨੇ ਕਿਤੇ ਨਾ ਕਿਤੇ ਬਿਲਕੁਲ ਸ਼ਲਾਘਾ ਕੀਤੀ ਆ, ਕਿਉਂਕਿ ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ। ਜਦੋਂ ਬੱਚੇ ਟ੍ਰੇਨਿੰਗ ਲੈ ਕੇ ਜਾਂਦੇ ਨੇ, ਹੋਰ ਟ੍ਰੇਨਿੰਗਾਂ ਦੇ ਵਿੱਚ ਸਿਲੈਕਟ ਹੁੰਦੇ ਨੇ ਬੱਚੇ ਜਾ ਕੇ, ਤਾਂ ਬੱਚੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਜਿੱਥੋਂ ਕਿ ਬੱਚਿਆਂ ਦੇ ਰਹਿਣ ਦੇ ਲਈ ਵੀ ਬਹੁਤ ਵਧੀਆ ਜਿਹੜਾ ਪ੍ਰਬੰਧ ਆ। ਪਹਿਲੀ ਵਾਰ ਆ ਜਿਹੜਾ ਪੰਜਾਬ ਲੈਵਲ ਦਾ ਕੈਂਪ ਆ ਜਿਹੜਾ ਐਨਸੀਸੀ ਦਾ, ਉਹ ਇਸ ਸਰਕਾਰੀ ਸਕੂਲ ਦੇ ਵਿੱਚ ਲੱਗਿਆ ਹੋਇਆ, ਜਿੱਥੋਂ ਕਿ ਅਧਿਆਪਕਾਂ ਨੇ ਵੀ ਪ੍ਰਸ਼ੰਸਾ ਜਿਹੜੀ ਇਸ ਕੈਂਪ ਦੀ ਕੀਤੀ ਆ।
C C fourteen Punjab battalion N C C का। अ, यहाँ पे तकरीबन हमारे चार सौ बच्चे टोटल हैं, जिनको हम यहाँ पे करेक्टर बिल्डिंग, डिसिप्लिन और पैट्रियोटिज्म के बारे में अ, सिखलाई करते हैं, जिसमें कि हमारा वेपन ट्रेनिंग और मैप रीडिंग और नेशनल डिफेंस इंस्टीट्यूट्स के बारे में बताना, आर्मी के बारे में बताना, डिज़ास्टर रिलीफ के बारे में उनकी ट्रेनिंग करना, ये सब कार्रवाई यहाँ पे की जा रही है। इसमें तकरीबन हमारे अभी जो साल के चार सौ बच्चे आए हैं, जिसमें चार सौ में तीन सौ के करीब लड़के हैं और सौ के करीब लड़कियां हैं जो पार्टिसिपेट कर रही हैं। और ये दस दिन का कैंप है जो बाईस तारीख से शुरू हुआ था और एक तारीख को फिनिश होगा। इसमें हम साथ साथ में बच्चों को जो डे टू डे एक्टिविटी है, हर दिन का ट्रेनिंग प्रोग्राम के हिसाब से फोकस इस चीज़ पे रहता है कि उनको बेसिक डिसिप्लिनरी और अ, कुछ लाइफ में इस्तेमाल होने वाली चीज़ें जो डे टू डे रूटीन में होनी है और उनकी कॉमन सेंस भी डेवलप की जाए, ताकि बच्चे जो हैं जब बाहर निकलें तो उनका कॉन्फिडेंस लेवल, उनको बोलने का मौका और वो सब अपॉर्चुनिटी मिले। साथ ही साथ हमारा शाम को फोकस जो है वो फिज़िकल ट्रेनिंग और स्पोर्ट्स के ऊपर रहता है। तो हम अ, शाम को उनको सारी गेम्स स्पोर्ट्स में डालते हैं और इवनिंग के टाइम पे उनसे हम कुछ कंपटीशन भी प- प- करवाते हैं, जिसमें जैसे कि क्विज़ कंपटीशन हो गया, डांस कंपटीशन हो गया, सिंगिंग कंपटीशन हो गया, कल्चरल प्रोग्राम हो गया, जिस पे फोकस कि यहाँ के लोकल फोक सॉन्ग्स और लोकल इम्पोर्टेंट इवेंट इवेंट्स और लीडर्स के ऊपर रहता है, ताकि बच्चों को लोकल नॉलेज भी मिले और साथ ही साथ उनको पूरी कॉन्फिडेंस आए कि वो स्टेज पर खड़े होकर किसी भी के सामने भी कॉन्फिडेंस के साथ अपने आप को प्रेजेंट कर सके। इसी कैंप में से हम जो बच्चे ट्रेन होंगे और जो बड़ा अच्छा परफॉर्मेंस देंगे, उनको हम आगे आर डी कैंप और या फिर थल सेना कैंप के लिए भी सिलेक्ट करते हैं, जहाँ पे वो फिर आगे जाके और भी हायर लेवल तक पार्टिसिपेट करते हैं एन सी सी में।
ਧੰਨਵਾਦ।
ਅੱਛਾ ਓਪਰਚੁਨਿਟੀ ਹੈ ਸਾਡੇ ਸਕੂਲ ਲਈ ਵੀ, ਸਾਡੇ ਟਾਊਨ ਲਈ ਵੀ। We all are proud of Indian Army and Indian Army ਵੱਲੋਂ ਜੇ ਕੋਈ ਐਨਸੀਸੀ ਦਾ ਸਾਨੂੰ ਕੈਂਪ ਮਿਲਿਆ, ਜਿਹੜਾ ਕਿ ਜਿੰਨਾ ਕਿ ਮੈਨੂੰ ਸਰ ਨੇ ਦੱਸਿਆ ਵੀ ਸਰਕਾਰੀ ਸਕੂਲ ਵਿੱਚ ਇਹ ਪਹਿਲੀ ਵਾਰ ਕੈਂਪ ਲਗਾਇਆ ਜਾ ਰਿਹਾ ਹੈ, ਸਾਡੇ ਲਈ ਇਸ ਤੋਂ ਬੜੀ ਪ੍ਰਾਊਡ ਦੀ ਗੱਲ ਕੋਈ ਹੋ ਨਹੀਂ ਸਕਦੀ ਹੈਗੀ। ਇਹਨਾਂ ਦੀ ਜੋ ਐਕਟੀਵਿਟੀਜ਼ ਨੇ, ਜੋ ਕਰਵਾ ਰਹੇ ਨੇ, ਉਹਦੀ ਇੰਸਪੀਰੇਸ਼ਨ ਉਹਨਾਂ ਨੂੰ ਦੇਖ ਕੇ ਮੇਰੇ ਬੱਚੇ ਜੋ ਕੈਂਪ ਦਾ ਪਾਰਟ ਨਹੀਂ ਵੀ ਹੈਗੇ, ਉਹ ਵੀ ਬਹੁਤ ਇੰਸਪਾਇਰ ਹੋ ਰਹੇ ਨੇ ਔਰ ਸ਼ਹਿਰ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਪੋਜ਼ਿਟਿਵ ਮੈਸੇਜ ਆ ਰਿਹਾ ਇਸ ਚੀਜ਼ ਦਾ।
ਮੇਰਾ ਨਾਮ ਹਰਮਨ ਕੈ ਮੈਂ ਕੈਡਿਟ ਹਰਮਨ ਕੌਰ ਹਾਂ। ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਉਰੇ ਕੈਂਪ ਲਗਾਉਣ ਆਈ ਹਾਂ ਭਾਦਸੋਂ ਦੇ ਵਿੱਚ ਐਨ ਸੀ ਸੀ ਦਾ।
ਜੀ, ਕੀ ਕੀ ਐਨਸੀਸੀ ਦੇ ਵਿੱਚ ਕੀ ਕੀ ਹੈ ਤੁਹਾਨੂੰ?
ਐਨ ਸੀ ਸੀ ਦੇ ਵਿੱਚ ਸਰ ਅਸੀਂ ਬਹੁਤ ਕੁਝ ਸਿੱਖਿਆ ਹੈ। ਸਾਨੂੰ ਉਰੇ ਡਿਸਿਪਲਿਨ ਸਿਖਾਇਆ ਜਾਂਦਾ, ਯੂਨਿਟੀ ਸਿਖਾਈ ਜਾਂਦੀ ਹੈ, ਸੈਲਫ ਡਿਪੈਂਡੈਂਟ ਕਿਵੇਂ ਹੋਣਾ ਉਹ ਸਿਖਾਇਆ ਜਾਂਦਾ। ਹੁਣ ਉਰੇ ਬਹੁਤ ਵਧੀਆ ਅਰੇਂਜਮੈਂਟ ਹੋਣ ਕਰਕੇ ਤਾਂ ਅਸੀਂ ਆਪਣਾ ਸਾਰੇ ਕੰਮ ਖੁਦ ਕਰਦੇ ਹਾਂ। ਅਸੀਂ ਭਾਂਡੇ ਮਾਂਜਣ ਤੋਂ ਲੈ ਕੇ ਕੱਪੜੇ ਧੋਣ ਤੱਕ ਦੇ ਸਾਰੇ ਕੰਮ ਕਰਦੇ ਹਾਂ ਅਤੇ ਉਰੇ ਪੀ ਆਈ ਸਟਾਫ ਦੇ ਬਹੁਤ ਕੋਆਪਰੇਟਿਵ ਹੋਣ ਕਾਰਨ ਆਹ ਅਸੀਂ ਆਹ ਕੰਮ ਕਰ ਸਕਦੇ ਹਾਂ, ਕਰ ਪਾਉਂਦੇ ਹਾਂ। ਅਤੇ ਉਰੇ ਕੈਰੀਅਰ ਬਾਰੇ ਲੈਕਚਰ ਦਿੱਤੇ ਜਾਂਦੇ ਆ ਕਿ ਕਰੀਅਰ ਨੂੰ ਅੱਗੇ ਕਿਵੇਂ ਆਪਾਂ ਕੀ ਸਿਲੈਕਟ ਕਰਨਾ, ਕੀ ਚੂਜ਼ ਕਰਨਾ, ਵੀ ਆਪਾਂ ਐਨ ਸੀ ਸੀ ਨਾਲ ਰਿਲੇਟਡ ਕਿਹੜੀ ਕਿਹੜੀ ਜੋਬਸ ਲੈ ਸਕਦੇ ਹਾਂ। ਸਾਨੂੰ ਮੋਟੀਵੇਸ਼ਨਲ ਲੈਕਚਰਸ ਦਿੱਤੇ ਜਾਂਦੇ ਆ ਉਰੇ, ਮੋਟੀਵੇਸ਼ਨ ਸਾਨੂੰ ਕੋ ਕੋਪਰੇਸ਼ਨ ਸਿਖਾਈ ਜਾਂਦੀ ਹੈ ਕਿ ਕਿਵੇਂ ਹਰ ਇੱਕ ਬੱਚੇ ਨਾਲ ਕੋਆਪਰੇਟਿਵ ਕੋਆਪਰੇਸ਼ਨ ਕਰਨੀ ਹੈ। ਸਾਨੂੰ ਮਿਕਸਅਪ ਹੋਣਾ ਸਿਖਾਇਆ ਜਾਂਦਾ ਕਿ ਕਿਵੇਂ ਹਰ ਇੱਕ ਹਰ ਇੱਕ ਸਿਚੁਏਸ਼ਨ ਦੇ ਵਿੱਚ ਮਿਕਸਅਪ ਹੋ ਜਾਣਾ। ਅਤੇ ਸਾਨੂੰ ਸਾਰੀਆਂ ਔਖ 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 ਹੁੰਦੀਆਂ ਨੇ ਜਿਹੜੀਆਂ ਜੰਗ ਜੰਗ ਦੇ ਮੈਦਾਨ ਦੇ ਵਿੱਚ, ਉਹ ਸਿਖਾਈਆਂ ਜਾਂਦੀਆਂ ਨੇ ਕਿ ਉਹਨਾਂ ਦੇ ਵਿੱਚ ਵੀ ਕਿਵੇਂ ਰਹਿਣਾ।
ਮੈਂ ਕੈਡਿਟ ਰਮਨਪ੍ਰੀਤ ਕੌਰ ਹਾਂ। ਅਸੀਂ ਸੰਗਰੂਰ ਜ਼ਿਲ੍ਹੇ ਵਿੱਚੋਂ ਭਾਦਸੋਂ ਕੈਂਪ ਲਗਾਉਣ ਆਏ ਹਾਂ। ਸਨ ਅਸੀਂ ਇੱਥੇ ਸੰਗਰੂਰ ਜ਼ਿਲ੍ਹੇ ਵਿੱਚੋਂ ਕੈਂਪ ਲਗਾਉਣ ਆਏ ਹਾਂ। ਇੱਥੇ ਸਾਨੂੰ ਬਹੁਤ ਵਧੀਆ ਸਿਖਾਇਆ ਜਾਂਦਾ, ਮੋਟੀਵੇਸ਼ਨਲ ਲੈਕਚਰਸ ਦਿੱਤੇ ਜਾਂਦੇ ਹੈ। ਅਸੀਂ ਸਵੇਰੇ ਚਾਰ ਸਾਢੇ ਚਾਰ ਵਜੇ ਉੱਠ ਚਾਰ ਵਜੇ ਉੱਠ ਜਾਂਦੇ ਹਾਂ ਅਤੇ ਸਾਢੇ ਚਾਰ ਵਜੇ ਸਾਨੂੰ ਟੀ ਮਿਲਦੀ ਹੈ ਅਤੇ ਉਹ ਬਹੁਤ ਵਧੀਆ ਹੁ ਦਿੱਤੀ ਜਾਂਦੀ ਹੈ। ਇੱਥੇ ਅਰੇਂਜਮੈਂਟਸ ਬਹੁਤ ਵਧੀਆ ਨੇ। ਫਿਰ ਇਸ ਤੋਂ ਬਾਅਦ ਪੰਜ ਛੇ ਛੇ ਵਜੇ ਅਸੀਂ ਪੀ ਟੀ ਕਰਨ ਲਈ ਗਰਾਊਂਡ ਦੇ ਵਿੱਚ ਅਸੈਂਬਲ ਕੀਤਾ ਹੈ। ਸਾਡੇ ਪੀ ਯੂ ਸਟਾਫ ਬਹੁਤ ਕੋਆਪਰੇਟਿਵ ਔਰ ਵਧੀਆ ਤਰੀਕੇ ਦੇ ਨਾਲ ਸਾਨੂੰ ਟਰੀਟ ਕਰਦੇ ਹੈ। ਇਸ ਸਾਡੇ ਫਿਰ ਇਸ ਤੋਂ ਬਾਅਦ ਕਲਾਸ ਕਲਾਸਿਸ ਲੱਗਦੀਆਂ ਹਨ। ਬ੍ਰੇਕਫਾਸਟ ਬਹੁਤ ਅੱਛਾ ਦਿੱਤਾ ਜਾਂਦਾ। ਹਰ ਇੱਕ ਖਾਣੇ ਦੇ ਨਾਲ ਸਾਨੂੰ ਕੁਛ ਨਾ ਕੁਛ ਮਿੱਠਾ ਦਿੱਤਾ ਜਾਂਦਾ। ਇੱਥੇ ਦਾ ਖਾਣਾ ਬਹੁਤ ਵਧੀਆ ਹੁੰਦਾ ਹੈ ਅਤੇ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਜਾਂਦੀ ਹੈ ਆਪਣੇ ਕਰੀਅਰ ਲਈ, ਐਂਡ ਰੋਜ਼ ਸ਼ਾਮ ਨੂੰ ਕਲਚਰਲ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਨੇ।
ਕੈਂਪ ਦੇ ਵਿੱਚ ਇੱਕ ਤਾਂ ਸੈਲਫ ਰੈਲੂਐਂਟ ਬਣਨਾ ਸਿਖਾਇਆ ਜਾ ਰਿਹਾ ਸਾਨੂੰ, ਸੈਲਫ ਇੰਡੀਪੈਂਡੈਂਟ ਬਣਨਾ ਸਿਖਾਇਆ ਜਾ ਰਿਹਾ।
ਹੂੰ ਹੋਰ ਕੀ ਕੀ ਹੈ ਮੈਂ
ਸਾਨੂੰ ਡਿਸਿਪਲਿਨ ਦੇ ਵਿੱਚ ਰਹਿਣਾ ਸਿਖਾਇਆ ਜਾ ਰਿਹਾ, ਕੋਆਪਰੇਸ਼ਨ ਕਰਨਾ ਸਿਖਾਇਆ ਜਾ ਰਿਹਾ ਅਤੇ
ਤੁਹਾਡੀ ਕੀ ਸੋਚ ਆ, ਤੁਸੀਂ ਕੀ ਬਣਨਾ?
ਅਸੀਂ ਆਰਮੀ ਆਫਿਸਰ ਹੀ। ਅਤੇ ਹੁਣ ਇਹਦੇ ਕਾ
ਐਨਸੀਸੀ ਦਾ ਕੀ ਫਾਇਦਾ ਤੁਹਾਨੂੰ?
ਇੱਥੇ ਐਨ ਸੀ ਸੀ ਦਾ ਫਾਇਦਾ ਐਵੇਂ ਆ ਵੀ ਜਿਵੇਂ ਆਪਾਂ ਕਿਸੇ ਜੋਬ ਦੇ ਵਿੱਚ ਆਪਾਂ ਲੱਗਣਾ ਹੁੰਦਾ ਗਾ ਅਤੇ ਉਹਦੇ ਵਿੱਚ।
ਮੈਂ ਇਸ ਕੈਂਪ 'ਚ ਟਵੰਟੀ ਟੂ ਨਵੰਬਰ ਨੂੰ ਆਇਆ ਸੀ ਅਤੇ ਇਹ ਕੈਂਪ ਵਿੱਚ ਆ ਕੇ ਸਭ ਤੋਂ ਪਹਿਲਾਂ ਤਾਂ ਐਂ ਲੱਗਿਆ ਸੀਗਾ ਕਿ ਜਿਵੇਂ ਪਤਾ ਨਹੀਂ ਕਿੱਥੇ ਆ ਕੇ ਡੇਗਤਾ ਸਾਨੂੰ, ਕਿਉਂਕਿ ਨਾ ਗਰਾਊਂਡ ਚੰਗਾ ਸੀ, ਨਾ ਕੁਝ ਚੰਗਾ ਸੀ। ਪਰ ਜਿਵੇਂ ਆਰਮੀ ਅਫਸਰ ਅਤੇ ਐਨ ਸੀ ਸੀ ਅਫਸਰਸ ਨੇ ਸਾਨੂੰ ਸਾਡੀ ਦੇਖ ਰੇਖ ਕੀਤੀ, ਉਹ ਮੈਨੂੰ ਬਹੁਤ ਚੰਗਾ ਲੱਗਿਆ ਜੀ। ਅਤੇ ਇੱਥੇ ਜਿਹੜੀ ਸਹੂਲਤਾਂ ਨੇ ਉਹ ਬਹੁਤ ਚੰਗੀਆਂ ਮਿਲ ਰਹੀਆਂ ਨੇ ਸਾਨੂੰ। ਪੈਣ ਨੂੰ ਵੀ ਚੰਗਾ ਕਮਰਾ ਮਿਲ ਰਿਹਾ ਅਤੇ ਭਾਂਡੇ ਧੋਣ ਨੂੰ ਵੀ ਚੰਗੀ ਥਾਂ ਮਿਲ ਰਹੀ ਹੈ, ਖਾਣ ਨੂੰ ਵੀ ਚੰਗਾ ਖਾਣਾ ਮਿਲ ਰਿਹਾ।
ਕੀ ਬਣਨਾ ਕੀ ਅੱਗੇ?
ਸਰ, ਮੈਂ ਅੱਗੇ ਜਾ ਕੇ ਇੱਕ ਆਰਮੀ ਅਫਸਰ ਬਣਨਾ ਜੀ।
ਸਰ, ਕੈਂਪ ਤਾਂ ਬਹੁਤ ਵਧੀਆ ਅਤੇ ਸਾਨੂੰ ਬਹੁਤ ਕੁ ਸਿੱਖਣ ਲਈ ਮਿਲਦਾ ਕਿਵੇਂ ਆਪਦੇ ਘਰਦਿਆਂ ਦੀ ਰਿਸਪੈਕਟ ਕਰਨੀ ਹੈ, ਕਿਵੇਂ ਆਪਦੇ ਸੀਨੀਅਰ ਦਾ ਪਾਲਣ ਕਰਨਾ ਆਖਿਆ ਦਾ, ਅਤੇ ਹੋਰ ਬਹੁਤ ਕੁਛ ਮਿਲਦਾ ਖੇਡਣ ਲਈ। ਇੱਕ ਟੱਗ ਆਫ ਵਾਰ ਹੈ, ਵੋਲੀਬੋਲ ਆ, ਬਹੁਤ ਵਧੀਆ।
ਹੂੰ, ਕਿਹੜੇ ਜ਼ਿਲ੍ਹੇ ਤੋਂ ਆਏ?
ਅਸੀਂ ਬਾਈ ਬਾਈ ਨੂੰ ਆਏ ਸੀ।
ਕਿਹੜੇ ਜ਼ਿਲ੍ਹੇ ਤੋਂ ਆਏ?
ਜ਼ਿਲ੍ਹੇ ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਹੂੰ ਡਿਸਟ੍ਰਿਕਟ।
ਜੀ, ਇਹ ਕੈਂਪ ਸਾਨੂੰ ਬਹੁਤ ਵਧੀਆ ਲੱਗ ਰਹੇ ਨੇ। ਇੱਧਰ ਸਾਡੇ ਫਿਜ਼ੀਕਲ ਅਤੇ ਮੈਂਟਲ ਹੈਲਥ ਉੱਤੇ ਵੀ ਕਾਫੀ ਜ਼ਿਆਦਾ ਕੰਮ ਕੀਤਾ ਜਾਂਦਾ। ਸਾਨੂੰ ਰੋਜ਼ ਗਰਾਊਂਡ ਵਿੱਚ ਕਾਫੀ ਜ਼ਿਆਦਾ ਪ੍ਰੈਕਟਿਸ ਵਗੈਰਾ ਕਰਾਈ ਜਾਂਦੀ ਹੈ ਗੇਮਸ ਵਗੈਰਾ ਦੀ, ਜਿਸ ਕਰਕੇ ਕਿ ਸਾਡੀ ਫਿਜ਼ੀਕਲ ਅਤੇ ਮੈਂਟਲ ਹੈਲਥ ਵਧੀਆ ਬਣਦੀ ਜਾ ਰਹੀ ਹੈ ਅਤੇ ਸਾਨੂੰ ਰਹਿਣ ਨੂੰ ਵੀ ਵਧੀਆ ਜਗ੍ਹਾ ਦਿੱਤੀ ਗਈ ਹੈ, ਖਾਣ ਨੂੰ ਵੀ ਵਧੀਆ ਖਾਣਾ ਦਿੱਤਾ ਜਾਂਦਾ ਹੈ।
ਨਾਮ ਯਸ਼ਿਕਾ ਹੈ। ਮੈਂ ਬਹੁਤ ਅੱਛਾ ਮਹਿਸੂਸ ਕਰ ਰਹੀ ਹਾਂ ਉਰੇ ਆ ਕੇ। ਮੈਨੂੰ ਉਰੇ ਆ ਕੇ ਮਤਲਬ ਐਨ ਸੀ ਸੀ 'ਚ ਇਹ ਸਿੱਖਣ ਨੂੰ ਮਿਲਿਆ ਕਿ ਮੈਂ ਡਿਸਿਪਲਨ 'ਚ ਕਿਵੇਂ ਰਹਿ ਕਿ ਕਿਵੇਂ ਰਹਿੰਦੇ ਆ, ਬਿਹੇਵੀਅਰ ਕਿਵੇਂ ਕਰਦੇ ਆ ਅੱਛੇ ਤਰੀਕੇ ਨਾਲ, ਮਤਲਬ ਪਰੇਡ ਵਗੈਰਾ ਕਿਵੇਂ ਐਕਟਿਵਨੈਸ। ਮਤਲਬ ਮੈਂ ਪਹਿਲਾਂ ਬਹੁਤ ਲੇਜ਼ੀ ਰਹਿੰਦੀ ਸੀਗੀ, ਮੈਨੂੰ ਐਨਜ਼ਾਇਟੀ ਹੁੰਦੀ ਸੀਗੀ, ਬਟ ਉਰੇ ਆ ਕੇ ਇੰਨੀ ਖੁਸ਼ੀ ਹੁੰਦੀ ਹੈ ਕਿ ਹਾਂ, ਬੰਦਾ ਲੇਜ਼ੀ ਤੋਂ ਐਕਟਿਵਨੈਸ 'ਚ ਵੀ ਕਿਵੇਂ ਆ ਸਕਦਾ, ਮਤਲਬ ਬਹੁਤ ਚੰਗਾ, ਮਤਲਬ ਕਿ ਐਕਟਿਵ ਐਕਟਿਵ ਕਿਵੇਂ ਰਹਿ ਸਕਦਾ ਹੈ। ਲਾਈਕ ਬਹੁਤ ਅੱਛਾ ਲੱਗ ਰਿਹਾ ਮੈਨੂੰ ਉਰੇ ਆ ਕੇ।
ਫੀਲਿੰਗ ਆ ਰਹੀ ਆਰਮੀ ਦੀ?
ਯੈਸ, ਆਰਮੀ ਵਿੱਚ ਮਤਲਬ ਜਿਵੇਂ ਕੋਈ ਆਰਮੀ ਆਫ ਆਫਿਸਰ ਨਹੀਂ ਹੁੰਦਾ, ਉਸ ਉਸਦੇ ਬੱਚੇ, ਮਤਲਬ ਬੱਚਾ ਨਹੀਂ ਹੁੰਦਾ ਜਿਵੇਂ, ਉਹਦੀ ਫੀਲਿੰਗ ਆ ਰਹੀ ਆ।
ਸਾਰੀ ਸਹੂਲਤਾਂ ਮਿਲੀਆਂ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਜਿੰਨੇ ਵੀ ਬੱਚੇ ਆਏ ਆ, ਸਾਰੇ ਇੱਥੇ ਖੁਸ਼ ਨੇ। ਜਿਵੇਂ ਹੁਣ ਤੁਸੀਂ ਸੁਣਿਆ ਹੋਊਗਾ, ਯਸ਼ਿਕਾ ਨੇ ਵੀ ਸੇਮ ਹੀ ਚੀਜ਼ ਕਹੀ ਆ ਕਿ ਪਹਿਲਾਂ ਉਹਨਾਂ ਨੂੰ ਘਰੇ ਐਨਜ਼ਾਇਟੀ ਹੁੰਦੀ ਸੀਗੀ, ਬਟ ਹੁਣ ਇੱਥੇ ਆ ਕੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਅਤੇ ਐਨ ਸੀ ਸੀ ਮੇਰੇ ਲਈ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇਹ ਆਪਾਂ ਨੂੰ ਇੱਕ ਨ ਨਵਾਂ ਨਜ਼ਰੀਆ ਦਿੰਦੀ ਆ, ਅੱਗੇ ਵਧਣ ਦੀ ਅੱਗੇ ਵਧਣ ਦੀ ਮੋਟੀਵੇਸ਼ਨ ਦਿੰਦੀ ਆ। ਅਤੇ ਮੈਂ ਤੁਹਾਨੂੰ ਆਹੀ ਕਹਿਣਾ ਚਾਹੁੰਦਾ ਹਾਂ ਕਿ ਐਨ ਸੀ ਸੀ ਇੱਕ ਬਹੁਤ ਵਧੀਆ ਚੀਜ਼ ਆ।